ਸਰ ਆਪਣਾ ਕੀ ਨਾਮ ਰਾਜਕੋਸ਼ਲ ਜੀ ਕੋਸ਼ਲ ਜੀ ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਆ ਔਰ ਚੋਰਾਂ ਨੇ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹਾਂ ਜੀ ਤੁਹਾਨੂੰ ਕਦੋਂ ਪਤਾ ਲੱਗਾ ਸਾਨੂੰ 3 ਵਜੇ ਜੀ ਅਸੀਂ 3 ਵਜੇ ਘਰੋਂ ਆਏ ਸਾਨੂੰ ਗਵਾਂਡ ਜੀ ਸਾਡੇ ਗਵਾਂਡੀਆਂ ਨੇ ਦੱਸਿਆ ਜੀ ਤੇ ਤੁਹਾਡੀ ਦੁਕਾਨ ਦੇ ਤਾਲੇ ਬੰਦ ਦਿੱਤੇ ਜੀ ਕਿੰਨਾ ਇੱਕ ਰਫਾਨ ਹੋ ਗਿਆ ਬਜੀ ਦੋਤਾ ਨਿਸ਼ਾਨ 25-30 ਹਜ਼ਾਰ ਦਾ ਜੀ ਕੈਸ਼ ਵੀ ਲੱਗੇ ਕੈਸ਼ ਵੀ ਲੱਗੇ ਸੋਣ ਦਾ ਤੇਲ ਆ ਹਾਰਪੀਕਰ ਸਾਬਣ ਤੇ ਕਾਜੂਆਂ ਦਾ ਟੀਨਾ ਜੀ 25000 ਕੈਸ਼ ਪਿਆ ਸੀ ਇੱਥੇ ਨਹੀਂ ਨਹੀਂ ਜੀ ਕੈਸ਼ ਤਾਂ ਸਿਰਫ 60-6500 ਇਹ 45 ਕੁਸਰਤੀਆਂ ਤੁਹਾਡੀ ਦੁਕਾਨ ਦੇ ਅੰਦਰ ਵੀ ਕੈਮਰਾ ਹੈਗਾ ਕੈਮਰਾ ਸੀਗਾ ਸਰ ਬਾਹਰ ਲੱਗਾ ਸੀਗਾ ਜੀ ਉਹ ਤੋੜ ਦਿੱਤਾ ਕੈਮਰੇ ਤੋੜਤੇ ਹਾਂਜੀ ਤੇ ਪੁਲਿਸ ਆਈ ਮੌਕੇ ਤੇ ਆਏ ਸੀਗੇ ਜੀ ਪੁਲਿਸ ਵਾਲੇ ਅੱਛਾ ਤੋੜਾ ਕੁ ਸਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਕਦੀ ਵੀ ਲੱਗਾ ਹੈਗੇ ਹਾਂਜੀ ਹਾਂਜੀ ਸੋ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਦੇ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਕੁ ਕਿਤੇ ਕੰਮ ਅਸੀਂ ਕਰ ਚਾਲ ਸਰ ਕਰਦਾ ਕਿੰਨੇ ਵਜੇ ਗਈ ਸੀ ਭਾਈ ਦੁਕਾਨ ਤੇ ਅਸੀਂ 9 ਨੌਲੇਜ ਗਏ ਸੀ ਕਦੀ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗੈਰਾ ਹੈਗਾ ਸੀ ਕੋਈ ਵਾਰਦਾਤ ਨਹੀਂ ਨਹੀਂ ਜੀ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਇਦਾਂ ਦੀ ਕੋਈ ਵਾਰਦਾਤ ਹੋਈ ਕਿਤੇ ਇਦਾਂ ਦਾ ਨਹੀਂ ਕਿ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਜਾਂ ਆਪਾਂ ਸਾਡੇ ਕੋਲ ਤਾਂ ਬਹੁਤ ਗਾਹ ਕਰਦੇ ਜੀ ਇਦਾਂ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਭੀੜ ਭੜਕੇ ਵਾਲਾ ਏਰੀਆ ਹੈ ਕੀ ਕੋਈ ਚੌਂਕੀਦਾਰ ਨਹੀਂ ਸੀ ਇੱਥੇ ਚੌਂਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਦਰਦਾ ਵਿਚਾਰਾ ਕਿਹਨੂੰ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਸੀਟੀਆਂ ਬਹੁਤ ਮਾਰੀਆਂ ਕੁੱਤੇ ਵੀ ਬਹੁਤ ਪਹੁੰਚੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜੀ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕਿਤੇ ਦੋ ਤਿੰਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦਾ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਮੈਨੂੰ ਪਤਾ ਹੋਣਾ ਜੀ 112 ਦਾ ਨਹੀਂ ਸੀ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਪੁਲਸ ਵਾਲਿਆਂ ਨੇ ਪੁੱਛਿਆ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ ਅੱਛਾ ਕਿਤੇ ਇਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਭ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਹੀਂ ਫੜੋ ਵੀ ਗਾਂ ਕਿਸੀ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰੇ ਵਿੱਚ ਹੀ ਚੀਜ਼ਾਂ ਆ ਸਕਦੀਆਂ ਆ ਜੀ ਆਪਾਂ ਕਰੀਏ ਕੋ ਕੋ ਕਰੀਏ ਮਿਲਤਾ ਜਾ ਸਕਦਾ ਜੀ ਗੱਡੀ ਦਾ ਪਤਾ ਲੱਗ ਸਕਦਾ ਕਹਿੰਦੇ ਕਾਰ ਚਾਈ ਸੀ ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ ਚਾਈ ਸੀ ਇਹ ਅੱਛਾ ਕਾਰ ਕਿੱਡੀ ਸੀ ਪਤਾ ਕੋਈ ਵਾਈਟ ਕਲਰ ਦੀ ਕਾਰ ਸੀ ਨੰਬਰ ਨਹੀਂ ਨੋਟ ਕੀਤਾ ਸੀ ਇਹ ਕੈਮਰੇ ਚ ਪਤਾ ਲੱਗਣਾ ਜੀ ਜੀ ਪੁਲਿਸ ਕਾਲਾਂ ਕੀ ਕਹਣਾ ਹਨ ਪੁਲਿਸਾਰੇ ਸਾਡੇ ਨਾਲ ਕੰਮ ਕਰਨ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਦਾਣੇ ਇਨਸਾਫ ਹੋ ਜਾਵੇ ਸਾਰਿਆਂ ਨੂੰ ਮਿਲ ਜਾਵੇ ਜੀ ਸ਼ਹਿਰ ਸਾਹ ਸ਼ਾਂਤੀ ਨਾਲ ਜੀਣ ਦੇ ਸਾਡੇ ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀ ਨਾਲ ਵਪਾਰੀ ਵਰਤ ਤਾਂ ਖਤਮ ਹੋ ਰਿਹਾ ਜੀ ਡੇ ਬਾਏ ਡੇ ਤੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ ਜੋ ਪੰਜਾਬ ਭਰ ਤੋਂ ਲੇਕਿਨ ਦੇਖੋ ਭਾਜੀ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ ਇੱਥੇ 4 4 6 6 ਲੋਕ ਲੱਗੇ ਹੋਣੇ ਤਾਂ ਵੀ ਚੋਰੀਆਂ ਹੁੰਦੀ ਇਹ ਹੋਂਦਾ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਸਰ ਆਪਣਾ ਭਾਈ ਜੀ ਰਵਿਤ ਨੇ ਜਾਈ ਰਵਿਤ ਨੇ ਜਾਈ ਕਿ ਮਾਮਲਾ ਸਾਰਾ ਚੋਰੀ ਦਾ ਦੁਕਾਨ ਤੇ ਚੋਰੀ ਹੋਈ ਮੈਨੂੰ ਜੀ ਰਾਤੀ 2:40 42 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਹੈ ਕਿਹਦਾ ਫੋਨ ਆਇਆ ਇੱਥੇ ਕਲੋਨੀ ਜੀ ਪਿੱਛੇ ਹੁੰਦਾ ਰਹਿੰਦਾ ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਤੇ ਦੇਖਿਆ ਵੀ ਸਾਰਾ ਆ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਉਹ ਜਿਹੜੇ ਨਾਲ ਦੇਖਿਆ ਤੇ ਵੀ ਦੇ ਨਾਲ ਕੌਸ਼ਲ ਕਰਿਆਣਾ ਸੂਰ ਦੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਨੁਕਸਾਨ ਫਿਰ ਕੈਮਰੇ ਵੀ ਲੱਗੇ ਸੀ ਅੰਦਰ ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ ਕੈਮਰਾ ਪਟਕੇ ਲੈ ਗਏ ਮਾਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਤਾਰਾ ਦੂਰਾ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਤੁਹਾਨੂੰ ਦੇਖੋ ਜੀ 20 ਹਜ਼ਾਰ ਦੇ ਨਗੇ ਦੇ ਦਾ ਹੋ ਹੀ ਗਿਆ ਜੀ ਨਗਦੀ ਲੈ ਗਏ ਹਾਂ ਨਗਦੀ ਲੈ ਗਏ ਸਮਾਰਟੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਗਏ ਤੰਤਾ ਜੀ ਕਿੰਨਾ ਕੈਸ਼ ਲੈ ਗਏ ਕੈਸ਼ ਦੇਖੋ ਭਾਈ ਐਦਾਂ ਵੀ ਮਤਲਬ 5-7 ਹਜ਼ਾਰ ਤੱਕ ਲੈ ਕੇ ਛੱਡਣਾ ਹੀ ਪੰਦਾ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ ਫੇਰ ਪਰਚੀਆਂ ਵਾਸਤੇ ਕਿਤੇ-ਵਰਸ਼ੀ 10-10 20-20 ਵਾਲੇ ਉਹ ਸੀਗੇ ਆ ਭਾਨ ਸੀਗੇ ਫਿਰ 49 ਇੱਕੋ ਰਾਤ ਚ ਤਿੰਨ ਗੱਲਾਂ ਨੂੰ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੋਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਰਤਦਾ ਹੁੰਦੀ ਇਦਾਂ ਦੀ ਸਰ ਹੱਲੇ ਤਾਂ ਪਰਸੋ ਚੌਥੀ ਮੈਂ ਤਾਂ ਤੁਸੀਂ ਦੇਖ ਬੜਿਆ ਹੋਣਾ ਉਹਦੇ ਬੀਡੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਵਿਹਾੜੀ ਹੋਇਆ ਜੀ ਹੁਣ ਆ ਮੇਨ ਰੋਡ ਹੈ ਚਲਦੀ ਰੋਡ ਹੈ ਇਹ ਤੁਹਾਡੀ ਕਲੀ ਨਗਦੀ ਲੈ ਕੇ ਜਾ ਕੇ ਹੋਰ ਜ਼ਰੂਰੀ ਸਾਮਾਨ ਵੀ ਚੋਰੀ ਨਹੀਂ ਫਿਲਹਾਲ ਤਾਂ ਜੋ ਮੈਂ ਹੱਲੇ ਤੱਕ ਦੇਖਿਆ ਬਾਜੀ ਹੱਲੇ ਤੱਕ ਤਾਂ ਮੇਰਾ ਸ਼ਰਫ ਨਲਵੀ ਵਾਲਾ ਹੀ ਆ ਬਾਕੀ ਹੁਣ ਆ ਸਾਮਾਨ ਮਾੜਾ ਮੋਟਾ ਤਰਾਗੇ ਸੱਟ ਫਿਰ ਪਤਾ ਲੱਗੇਗਾ ਹੋਰ ਸਾਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀ ਜੇ ਮੈਂ ਰਾਤੀ ਫੋਨ ਕੀਤਾ ਸੀ ਫੋਨ ਨੰਬਰ ਤੇ ਤੇ ਦੋ ਪੀਸੀ ਯਾਰ ਵਾਲੇ ਆਏ ਸੀ ਫਿਰ ਬਾਅਦ ਚੋਂ ਆਪਣੇ ਕੋਲੇ ਚੌਂਕੀ ਲਉਂਗੇ ਆਏ ਸੀ ਜੇ ਭਾਈ ਦਾ ਹੂੰ ਕੀ ਮੰਗ ਕਰਦੇ ਹੋ ਭਾਈ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਤੋਂ ਮੰਗ ਇਹ ਹੀ ਹੈ ਵੀ ਜਿਹੜਾ ਕੋਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਸੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ ਰਾਜਕੁਮਾਰ ਜੀ ਹਾਂਜੀ ਸਰ ਆਪਣਾ ਮੈਡੀਕਲ ਸਟੋਰ ਚੋਰੀ ਹੋਈ ਹੈ ਜੀ ਕਾਫੀ ਨੁਕਸਾਨ ਹੋਇਆ ਲੱਗਦਾ ਕੀ ਮਾਮਲਾ ਸਾਰਾ ਤੁਹਾਨੂੰ ਕੋਈ ਪਤਾ ਲੱਗਾ ਮਾਮਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2 2:30 ਵਜੇ ਮੇਰੇ ਕੋਲ ਚੋਰੀ ਹੋ ਗਈ ਕਿਸੇ ਦਾ ਫੋਨ ਆਇਆ ਸਰ ਇਹ ਸਾਡੇ ਗਵੰਡੀ ਆ ਬੰਦੇ ਤੇ ਮੁੰਡੇ ਸੀਗੇ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਸ਼ਟਰ ਭੱਜਾ ਲਾਦਾ ਮੈਂ ਓਕੇ ਜਦੋਂ ਰਸਈਏ ਆ ਕੇ ਦੇਖਿਆ ਕਿੰਨੇ ਵਜੇ ਮੈਂ 2:30 ਵਜੇ ਆਇਆ ਲਗਭਗ 2:30 ਵਜੇ ਦੀ ਗੱਲ ਹੈ 2:30 ਵਜੇ ਲਗਭਗ ਆ 2:30 ਵਜੇ ਸੀ ਹੈ ਆ ਇਹ 3 ਵਜੇ ਦੇ ਵਿੱਚ ਟਾਈਮ ਨਹੀਂ ਦੇਖਿਆ ਫੜੜਾ ਤੋਂ ਡੁੱਟ ਗਿਆ ਨਾ ਕਰ ਖਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਆਇਆ ਮੰਦਰ ਦਾ ਪਤਾ ਇੱਥੇ ਜੀ ਕੋ ਕਾफी ਪੈਸੇ ਪੈ ਸੀਗੇ ਬਾਕੀ ਦਾ ਹਿਸਾਬ ਨਾ ਪਤਾ ਲੱਗਣਾ ਕਿ ਕਿੰਨੇ ਰੁਪਏ ਤੁਹਾਡੇ ਕਹਿੰਦੇ ਪਾਬ ਕੀ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਜੀ ਕੀ ਵਿਰਾਨ ਪ੍ਰਧਾਨ ਕਰਨਾ ਪੈਂਦਾ ਪ੍ਰਧਾਨ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ ਜਿਹੜਾ ਇੱਕ ਰੁਪਿਆ ਛੱਡ ਗਿਆ ਸਭ ਕੁਝ ਲੈ ਵਿੱਚੋਂ ਕੋ ਦਵਾਈਆਂ ਵੀ ਚੱਕ ਕੇ ਲੈ ਗਏ ਪਤਾ ਨਹੀਂ ਕੋਈ ਹੁਣ ਉਹਦੇ ਦੁਕਾਨ ਤੇ ਆਵਾਂਗੇ ਪਾਲਪ ਕੋਈ ਚੀ ਛੱਡੀ ਰਹੀ ਹੁਣ ਸਰ ਜੀ ਜਦ ਤੁਸੀਂ ਆਇਆ ਪਿੱਛੇ ਅਸੀਂ ਦੇਖ ਰੇ ਗੱਲੇ ਖੁੱਲੇ ਪਏ ਆ ਗੱਲੇ ਤੇ ਸਾਰੀ ਨਗਰੀ ਸਾਰੀ ਲੱਗ ਰਹੀ ਆ ਸਭ ਕੁਝ ਜੋ ਇੱਕ ਇੱਕ ਪੈਸਾ ਛੱਡਿਆ ਇੱਕ ਰੁਪਈਆ ਵੀ ਹਨੇ ਵਿਛਾ ਦੇ ਉਹ ਛੱਡੇ ਨੇ ਕੋਈ ਚੀ ਸਭ ਕੁਝ ਲੱਗ ਰਿਹਾ ਦੇਖੋ ਸਾਰੇ ਕਿ ਤਾ ਫੋਲੇ ਫੋਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਫੁਵਾੜ ਇਹ ਆ ਮਤਲਬ ਕੈਂਟਾ ਕਲਾ ਲਾਦਾ ਮੈਨੂੰ ਕਰੋਣ ਸਰ ਕਦੀ ਪਹਿਲਾਂ ਵੀ ਇਦਾਂ ਦੀ ਵਾਰਦਾਤ ਹੋਈ ਅੱਜ ਤੱਕ ਵਾਰਦਾਤ ਕਦੀ ਪਹਿਲਾਂ ਹੋਈ ਨਹੀਂ ਅੱਜ ਤੱਕ ਅੱਜ ਤੱਕ ਇੱਥੇ ਨਹੀਂ ਹੋਈ ਕੋਈ ਸ਼ੱਕ ਵਗੈਰਾ ਹੈ ਜੀ ਕਿਸੇ ਦਾ ਮੈਨੂੰ ਸ਼ੱਕ ਹੋਂ ਕਿਵੇਂ ਨੂੰ ਕਹਿ ਸਕਦੇ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਬਸ ਕੋਈ ਕੈਮਰੇ ਚ ਨਹੀਂ ਆਇਆ ਕੁਝ ਹੈ ਜੀ ਕੈਮਰੇ ਨੇ ਦੇਖਿਆ ਨਹੀਂ ਬਾਹਰ ਦੇਖਦੇ ਆਂ ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਦਾ ਉਹਨਾਂ ਨੇ ਪਿੱਛੇ ਤੱਕ ਫੋਲੀ ਆ ਦੁਕਾਨ ਮਾਨੂੰ ਕੋਈ ਛੱਡੀ ਨਹੀਂ ਹੈ ਮੇ ਜਿੱਥੇ ਬਲੋ ਹੂੰ ਬੰਦ ਪੂਰੀ ਕੋਸ਼ਿਸ਼ ਕੀਤੀ ਉਹਨਾਂ ਵੀ ਕੋਈ ਕੋਈ ਛੱਡ ਰਹਿਣ ਦਿੱਤੇ ਯਾਰ ਜਿਵੇਂ ਨਕਦੀ ਅੰਦਾਜ਼ਾ ਕੋ ਸ਼ੁਰੂ ਕਿੰਨੇ ਕਰੀ ਹੋ ਸਕਦੀ ਹੈ ਅੰਦਾਜ਼ਾ ਕੀ ਕਹਿ ਸਕਦੇ ਆ ਲੱਗ ਦੇਖਿਆ ਪਾ ਲੱਗਣਾ ਪਰ ਫਿਰ ਹੈ ਹੀ ਛੱਡਿਆ ਕੋਈ ਨਹੀਂ ਸੇਲ ਵੀ ਤੁਹਾਡੀ ਉਜੀ ਮੌਕੇ ਤੇ ਰਾਤੀ ਹੈ ਪੁਲਿਸ ਤੋਂ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿਣਾ ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਨੇ ਆ ਇਨਕਮ ਟੈਕਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਸਸੀਂ ਸੇਬ ਵੀ ਹੈ ਨਹੀਂ ਤੇ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਸੀਂ ਆਪਣੇ ਘਰ ਸੌ ਨਹੀਂ ਸਕਦੇ ਦੇ ਹਨ ਜੀਣ ਦਿੰਦੇ ਨਹੀਂ ਕਿਸੇ ਤਾਂ ਲੋਕੀ ਜੀਣ ਹੁੰਦੇ ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਹਾਂ ਸਰ ਸ਼ਾਮ 6:00 ਵਜੇ ਲੈ ਕੇ ਰਾਤ 9:00 ਵਜੇ ਦੁਕਾਨ ਖੜਨ ਦੁਕਾਨ ਖੋਲਦੇ ਆ ਗੌਰਮਿੰਡ ਸੇਲਡਾ ਦਿੰਦੇ ਨੇ ਇਨਕਮ ਦਿੰਦੇ ਨੇ ਸਾਰੇ ਟੈਕਸ ਦਿੰਦੇ ਨੇ ਲੈਖਸ ਨੇ ਅਸੀਂ ਫੇਰ ਸੇਵ ਨਹੀਂ ਹੈ ਜੀ ਸੋ ਚੌਂਕੀਦਾਰ ਨਹੀਂ ਇੱਥੇ ਕੋਈ ਚੌਂਕੀਦਾਰ ਸਿਗਾ ਪਰਿਓ ਨਜ਼ਰ ਆ ਪਿੱਛੇ ਫੜ ਰਿਹਾ ਦੂਜੇ ਪਾਸੇ ਜਗਾ ਮੱਛੀ ਮੱਛੀਏ ਮਾਰ ਕੇ ਤਾਂ ਕੋਲ ਸਦਾ ਉਹਨਾਂ ਦਾੜਾ ਕਹਿੰਦਾ ਮੈਨੂੰ ਮੈਨੂੰ ਮਾਦਨ ਕਹਿੰਦਾ ਕਹਿੰਦਾ ਬੰਦੇ ਸਿਗੇ ਪਿੱਛੇ ਸ਼ਟਰ ਸਰ ਤੁਸੀਂ ਮੌਕੇ ਤੇ ਪੁੱਜੇ ਆ ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਸ਼ਟਰ ਭੰਨੇ ਗਏ ਆ ਕਾਫੀ ਨੁਕਸਾਨ ਹੋਇਆ ਦੁਕਾਨਦਾਰ ਕਹਿੰਦੇ ਨਗਦੀ ਵੀ ਲੈ ਗਏ ਤੁਸੀਂ ਮੌਕੇ ਤੇ ਪੁੱਜੇ ਆ ਕੀ ਕਹਿੰਦਾ ਤੁਹਾਡਾ ਕੀ ਦੇਖਿਆ ਤੁਸੀਂ ਐਂ ਦੇ ਵੇਖਿਆ ਕਿ ਘਾਹ ਖੜਾ ਪਿਆ ਜੇ ਉਹਨਾਂ ਬੌਜੇ ਦੇ ਕਿੰਨੇ ਜਿੰਦਰੇ ਕੈਸੇ ਲਾਏ ਉਹ ਮੰਦਿਰੋਂ ਲਾਗੇ ਨੇ ਜੀ ਕੈਸੇ ਉਹ ਕੇੰਦਰ ਬਾਬਾ ਕੈਸੇ ਦਾ ਜੀ ਤੁਹਾਨੂੰ ਮੰਦਿਰ ਦੇ ਪ੍ਰਧਾਨ ਜੀ ਦੇ ਮੰਦਿਰ ਜੋ ਕੇੰਦਰ ਉਹ ਮੈਂ ਮੰਦਿਰ ਦਾ ਕੈਸਾ ਰੱਖਿਆ ਕੇੰਦਰ ਮੰਦਿਰ ਦੇ ਸਰ ਕਿਹੜਾ ਏਰੀਆ ਪੈਂਦਾ ਹੈ ਜੀ ਇੰਡਸਟਰੀ ஏਰੀਆ ਪੈਂਦਾ ਜੀ ਜੀ ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਕਿ ਚੋਰੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਸਵੇਰੇ 3:00 ਦੇ ਮੁੰਡਾ ਮੈਨੂੰ ਫੋਨ ਕੀਤਾ ਸੀਗਾ ਤਾਂ ਤੈਨੂੰ ਕਹਿੰਦਾ ਮੈਂ ਉਹ ਤੋਂ ਮੈਂ ਰੋਸੇਵਾਂ ਤਾ ਗਿਆ ਫਿਰ 3:00 ਵਜੇ ਆਖੀ ਤੜਕੇ ਅੱਛਾ ਮੈਂ ਕੋਈ ਅੰਦਾਜ਼ਾ ਕੀ ਲਗਾਏ ਜੇ ਅਸਲ ਚੋਰੀ ਕਦੋਂ ਹੋਈ ਹੈ ਇਹ ਇਹ ਹੁਣ ਦੇਖਦੇ ਆ ਕੈਮਰਾ ਚੈੱਕ ਕਰਦੇ ਆ ਲੱਗਦਾ ਕਿ ਆਸ-ਪਾਸ ਤੇ ਕੈਮਰੇ ਨੇ ਇਹਨਾਂ ਦੇ ਕੈਮਰੇ ਤਾਂ ਉੱਪਰੋਂ ਲੱਗੇ ਸੀਗੇ ਇਹ ਅੱਛਾ ਤੇ ਆਸ-ਪਾਸਿਆਂ ਤੇ ਇੱਕ ਕੈਮਰਾ ਦੇਖਦੇ ਆ ਲੱਗਦੀ ਕਰਦੇ ਇਹ ਤਾਂ ਮਨ ਸਰ ਇਹ ਮੈਡੀਕਲ ਸਟੋਰ ਹੈ ਜੇ ਮੈਂ ਤੁਸੀ ਦੂਸਰੀਆਂ ਜੀ ਦੁਕਾਨਾਂ ਬਾਰੇ ਜਾਣਕਾਰੀ ਦੇਵਾਂ ਕਿਹੜੀ ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਇਹ ਉਹ ਵੀ ਮੈਡੀਕਲ ਸਟੋਰ ਹੈ ਤਨੇਜਾ ਮੈਡੀਕਲ ਸਟੋਰ ਹੈ ਇਹ ਕਿਹੜਾ ਸਟੋਰ ਹੈ ਰਾਜ ਮੈਡੀਕਲ ਸਟੋਰ ਤੀਸਰੀ ਦੁਕਾਨ ਕਿਹੜੀ ਹੈ ਕਕੋਸ਼ਨ ਕਰਿਆਣਾ ਸਟੋਰ ਹੈ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ ਉਹ ਦੇਖਦੇ ਹਾਂ ਨਰਵਿਕ ਕਰਦੇ ਹਾਂ ਕੈਮਰਾ ਕਮਰੇ ਦੇਖਦੇ ਹਾਂ ਫਿਰ